ਹਾਂਜੀ ਵੀਰ ਜੀ, ਹੋਰ ਕੀ ਹਾਲ ਚਾਲ ਆ? ਸਾਰੇ ਵੀਰ ਭਰਾ ਬਹੁਤ ਵਧੀਆ ਹੋਣਗੇ। ਤੇ ਲਓ ਜੀ, ਆ ਗਏ ਇੱਕ ਆਪਾਂ ਹੋਰ ਨਵੀਂ ਵੀਡੀਓ ਦੇ ਵਿੱਚ, ਠੀਕ ਹੈ। ਤੇ ਕੱਲ ਬਈ ਜੀ ਆਪਾਂ ਜੋੜੇ ਲਾਤੇ ਸੀ, ਠੀਕ ਹੈ। ਤੇ ਆਪਣਾ ਜਿਹੜਾ ਆਹ ਫੋਨ ਸੀ ਬਈ ਜੀ, ਇਹ ਮੇਰਾ ਭਰਾ ਲੈ ਕੇ ਗਿਆ ਹੋਇਆ ਸੀ, ਠੀਕ ਹੈ। ਆਪਣੀ ਤਾਂ ਨਹੀਂ ਵਾਹਵਾ ਦਿਨਾਂ ਤੋਂ ਵੀਡੀਓ ਆਈਆਂ, ਠੀਕ ਹੈ। ਤੇ ਹੁਣ ਵੀਡੀਓ ਆ ਜਾਇਆ ਕਰਨਗੀਆਂ, ਠੀਕ ਹੈ। ਤੇ ਮੈਂ ਕੱਲ ਐਤਵਾਰ ਸੀਗਾ, ਆਪਾਂ ਘਰੇ ਰਹੇ ਸੀ, ਮੈਂ ਜੋੜੇ ਜੂੜੇ ਲਾਤੇ ਆ, ਉਹ ਤੁਹਾਨੂੰ ਦਿਖਾਉਣੇ ਆ। ਪਹਿਲਾਂ ਪਹਿਲਾਂ ਆਪਣੇ ਦੂਸਰੇ ਕਬੂਤਰਾਂ ਦਾ ਸ਼ੌਂਕ ਕਰਾ ਦਈਏ, ਹੈ ਨਾ, ਉਹ ਕਿਵੇਂ ਦੇ ਆ, ਤੰਦਰੁਸਤ ਆ, ਜੋ ਵੀ ਆ, ਉਹ ਦਿਖਾਉਣੇ ਆ। ਤੇ ਥੋੜੇ ਜਿਹੇ ਮੀਂਹ ਕਰਕੇ ਨਾ ਖੁੱਡੇ ਸਲਾਬੇ ਹੋ ਗਏ ਸੀ ਕੱਲ, ਨਾਲੇ ਆਪਾਂ ਸਫਾਈ ਸਫੂਈ ਕਰਤੀ ਆ, ਠੀਕ ਹੈ, ਪੂਰੀ ਪ੍ਰੋਪਰ ਜਿੰਨੀ ਵੀ ਆਪਣੇ ਤੋਂ ਹੋ ਪਾਈ, ਹੈ ਨਾ, ਜਿੰਨੀ ਸਫਾਈ ਸੀ। ਬਾਕੀ ਆ ਥੋੜਾ ਜਿਹਾ ਪੱਕਿਆ ਪਿਆ ਸੀਗਾ ਆਹ ਵਿੱਠਾਂ ਉਠਾਂ। ਤੇ ਬਾਕੀ ਆਪਾਂ ਚਾਰ ਜੋੜੇ ਆਪਾਂ ਨਵੇਂ ਲਾਤੇ ਆ, ਠੀਕ ਆ, ਉਹ ਵੀ ਤੁਹਾਨੂੰ ਦਿਖਾਉਣੇ ਆ। ਤੇ ਬਾਕੀ ਆਹ ਕਬੂਤਰ ਰਹਿ ਗਿਆ, ਇਹਨਾਂ ਦੀ ਬਸ ਇੱਕ ਦੋ ਦਿਨਾਂ 'ਚ ਆਪਾਂ ਜੋੜੇ ਲਾ ਦੇਣੇ। ਆਪਣਾ ਦੋਸਤ ਆਊਗਾ, ਹਨਾ, ਉਹਦੇ ਕਰਨੇ ਮੁੰਡਾ ਆਊਗਾ ਯਾਰ, ਉਹਦੇ ਤੋਂ ਮੈਂ ਪਿੰਜਰਾ ਮੰਗਵਾਇਆ ਸੀਗਾ, ਜੇ ਤਾਂ ਮਤਲਬ ਉਹਦੇ ਵਿੱਚ ਜੋੜੇ ਲੱਗ ਗਏ, ਹਨਾ। ਤੇ ਬਾਕੀ ਆਹ ਖੁੱਡਾ ਆਪਣਾ ਵਿਹਲਾ ਹੋ ਜਾਊਗਾ, ਫਿਰ ਇਹਦੇ ਵਿੱਚ ਆਪਾਂ ਜੋੜੇ ਛੱਡ ਦਾਂਗੇ ਜਿਹੜੇ ਜਿਹੜੇ ਆਪਾਂ ਲਾਵਾਂਗੇ, ਠੀਕ ਹੈ। ਫਿਰ ਚੱਲਣੇ ਖੁੱਡੇ ਦੇ ਵਿੱਚ ਆਪਾਂ ਤਾਂ ਨਹੀਂ ਛੱਡ ਦੇਗੇ, ਕਿਉਂਕਿ ਉਹਦੇ ਵਿੱਚ ਆਪਣੇ ਲੱਕੇ ਕਬੂਤਰ ਆ, ਹਨਾ। ਉਹ ਆਪਣਾ ਦੋਸਤ ਜਿਹੜਾ ਕਹਿੰਦੇ ਬੱਚੇ ਕਢਾ ਕੇ ਦੇ ਦਿਓ, ਉਹ ਵਾਲੇ ਆ। ਇੱਕ ਮਿੰਟ, ਮੈਂ ਤੁਹਾਨੂੰ ਉਹ ਵੀ ਦਿਖਾਉਣਾ। ਉਹ ਵੀ ਆਪਣੇ ਇੱਕ ਫੈਂਸੀ ਕਬੂਤਰ ਨੇ ਆਂਡੇ ਲਾ ਲਏ ਆ, ਆਪਣਾ ਬਲੈਕ ਜੋੜਾ ਹਨਾ ਜਿਹੜਾ, ਉਹਨੇ ਲਾਏ ਆ ਆਂਡੇ, ਤੁਹਾਨੂੰ ਮੈਂ ਦਿਖਾਉਣਾ। ਅਵੇ ਬਲੈਕ ਜੋੜੇ ਨੇ ਇੱਕ ਆਂਡਾ ਲਾਇਆ ਕੱਲ, ਤੇ ਆ ਇਹਦਾ ਮੇਲ ਆ, ਆ ਬੈਠਾ। ਤੇ ਆਹ ਜੋੜਾ ਇੱਕ, ਇਹ ਵੀ ਸ਼ਾਇਦ ਆਂਡੇ ਲਾ ਲੈਣਗੇ, ਇਹਨਾਂ ਦੇ ਵਾਸਤੇ ਵੀ ਆਪਾਂ ਖਲੋਲਣਾ ਬਣਾ ਦਾਂਗੇ। ਬਾਕੀ ਮੈਂ ਕਹਿਣਾ ਆਂਡੇ ਲਾ ਲੈਣ, ਫਿਰ ਪਤਾ ਚੱਲ ਜੂ ਹਾਂ ਵੀ ਕਿੱਥੇ ਲਾਉਣਾ ਕਿੱਥੇ ਨਹੀਂ ਲਾਉਣੇ, ਹਨਾ ਆਂਡੇ। ਤੇ ਇੱਕ ਵਾਰੀ ਆਪਾਂ ਉਹ ਚੁੰਡ 'ਚ ਲਾ ਦਾਂਗੇ, ਠੀਕ ਹੈ, ਇਹਦਾ ਖਲੋਲਣਾ। ਤੇ ਬਾਕੀ ਜਿਹੜਾ ਆਪਣਾ ਇੱਕ ਜੋੜਾ ਹੇਠਾਂ ਲਾਇਆ ਹੋਇਆ ਸੀ ਨਾ ਪਿੰਜਰੇ ਦੇ ਵਿੱਚ, ਉਹ ਆਪਾਂ ਇਹਦੇ ਵਿੱਚ ਛੱਡਤਾ ਸੀਗਾ, ਕਿਉਂਕਿ ਉਹਦੇ ਵਿੱਚ ਆਪਾਂ ਨਵੇਂ ਜੋੜੇ ਲਾਏ। ਮੈਂ ਚੱਲ ਇਹ ਤਾਂ ਹੁਣ ਪੱਕਾ ਲੱਗਾ ਹੀ ਹੋਇਆ, ਹਨਾ, ਇਹਦਾ ਬੱਚਾ ਵੀ ਵੱਡਾ ਹੋ ਗਿਆ। ਬੱਚਾ ਉਹ ਬੈਠਾ, ਕੱਲ੍ਹ ਛਤਰੀ ਤੇ ਵੀ ਬਿਠਾਤਾ ਸੀ ਆਪਾਂ, ਹੁਣ ਵੀ ਬਿਠਾ ਦਾਂਗੇ। ਬਾਕੀ ਇਹ ਇਕੱਲਾ ਨਾ ਹੇਠਾਂ ਉੱਤਰ ਆਉਂਦਾ ਦੇਖ ਕੇ, ਇਹਦੇ ਨਾਲ ਕੋਈ ਕਬੂਤਰ ਬੈਠਾ ਹੋਵੇ ਫਿਰ ਨਹੀਂ ਉਤਰਦਾ ਇਹ। ਤੇ ਬਾਕੀ ਆਹ ਜੋੜਾ ਆਪਾਂ ਛੱਡਤਾ, ਠੀਕ ਹੈ। ਇਹਦੇ ਵਿੱਚ ਜਦੋਂ ਮੰਨ ਲਓ ਆ ਇਹਨਾਂ ਨੇ ਬੱਚੇ ਬੁੱਚੇ ਵੀ ਕੱਢ ਲੈਣਗੇ, ਹਨਾ, ਫਿਰ ਜਾਂ ਇਹਨਾਂ ਨੂੰ ਅਲੱਗ ਕਰ ਲੈਣਗੇ। ਇਹਨਾਂ ਨੇ ਵੀ ਇੱਕ ਵਾਰੀ ਹੋਰ ਆ ਇੱਕ ਝੋਲੀ ਮਤਲਬ ਆਂਡੇ ਲਾਉਣਗੇ ਇਹ, ਉਹ ਦੇਖਾਂਗੇ ਬੱਚੇ ਕਢਾਉਣੇ ਆ ਤੇ ਨਹੀਂ ਕਢਾਉਣੇਗੇ, ਉਹ ਦੇਖ ਲਾਂਗੇ ਇੱਕ ਵਾਰੀ। ਤੇ ਪਹਿਲਾਂ ਤਾਂ ਜਿਹੜੇ ਆਪਾਂ ਜੋੜੇ ਲਾਏ ਨਾਲੇ ਉਹ ਦਿਖਾਉਣਾ ਤੁਹਾਨੂੰ ਜਾ ਕੇ, ਠੀਕ ਹੈ। ਤੇ ਨਾਲੇ ਉਹ ਬੱਚੇ ਨੂੰ ਆਪਾਂ ਛਤਰੀ ਤੇ ਬਿਠਾਉਣੇ, ਉਹ ਜਿਹੜਾ ਬੈਠਾ ਹੈ ਨਾ ਉਹਨੂੰ ਛਤਰੀ ਤੇ ਬਿਠਾਉਣੇ ਆ। ਤੇ ਫਿਰ ਕਰਦੇ ਹਾਂ ਅੱਗੇ ਗੱਲਬਾਤ। ਤੇ ਬਾਕੀ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਸਾਰੇ ਵੀਰ ਭਰਾ, ਜਿੰਨੇ ਵੀਰ ਭਰਾ ਆਪਣੇ ਪੇਜ ਨੂੰ ਦੇਖੀ ਜਾਂਦੇ ਆ, ਠੀਕ ਹੈ। ਤੇ ਬਿਠਾਉਣੇ ਆ ਬੱਚਿਆਂ ਨੂੰ ਛਤਰੀ ਤੇ, ਤੇ ਕਰਦੇ ਆ। ਤੇ ਲਓ ਜੀ ਆਹ ਬੱਚਾ, ਠੀਕ ਹੈ, ਲਾਸਟ ਇਹਨਾਂ ਕੱਢਿਆ ਐਤਕੀ ਫੇਰ ਆਪਣੇ ਉਹ ਜੋੜਿਆਂ ਨੇ। ਤੇ ਚਲੋ ਜੀ ਚੱਲ ਛਤਰੀ ਤੇ।
ਲਓ ਫਿਰ, ਇਹ ਡਰਦਾ ਬਹੁਤ ਆ ਯਾਰ। ਆ ਜਾ ਆ ਜਾ, ਇੱਧਰ ਆ ਜਾ ਬੇਟਾ। ਹੁਣ ਆਪਾਂ ਇਹਦੀ ਛਤਰੀ ਵੀ ਚੱਕ ਦਾਂਗੇ, ਠੀਕ ਹੈ, ਤੇ ਆਪੇ ਬੈਠਾ ਰਹੂਗਾ। ਜਦੋਂ ਆਪਾਂ ਕੰਮ ਤੇ ਜਾਵਾਂਗੇ, ਤੋਂ ਬਾਅਦ ਆਪਾਂ ਇਹਨੂੰ ਲਾ ਜਾਂਗੇ, ਠੀਕ ਹੈ। ਛਤਰੀ ਕਰਦੇ ਆ ਫਿਰ ਉੱਚੀ, ਤੇ ਫਿਰ ਤੁਹਾਨੂੰ ਜੋੜੇ ਦਿਖਾਉਣੇ ਆ ਜਿਹੜੇ ਆਪਾਂ ਕੱਲ੍ਹ ਲਾਏ ਸੀ, ਠੀਕ ਹੈ। ਤੇ ਲਓ ਬਈ ਜੀ, ਆਹ ਆਪਾਂ ਜੋੜੇ ਲਾਏ ਸੀ ਕੱਲ੍ਹ, ਠੀਕ ਹੈ। ਪਹਿਲਾਂ ਮੈਂ ਉੱਪਰਲਾ ਜੋੜਾ ਦਿਖਾਣਾ ਤੁਹਾਨੂੰ, ਠੀਕ ਹੈ। ਆਹ ਦੇਖ ਲਓ, ਖੱਟੀਆਂ ਅੱਖਾਂ ਦਾ ਕਬੂਤਰ ਆ, ਸੋਰੀ ਖੱਟੀਆਂ ਅੱਖਾਂ ਦੀ ਕਬੂਤਰੀ ਆਪਣੀ ਜੌਂਸਰੀ, ਤੇ ਕਬੂਤਰ ਹੈਗਾ ਚਿੱਟੀਆਂ ਅੱਖਾਂ ਦਾ, ਉਹ ਵੀ ਹੈਗਾ ਲਾਲ ਚੀਨਾ ਦਾ ਹੈ ਜੌਂਸਰਾ, ਠੀਕ ਹੈ। ਮਾੜੀ ਮਾੜੀ ਕਾਲੀ ਪਾਫ ਮਾਰਦਾ, ਮਾੜੀ ਮਾੜੀ ਭੂਰੀ ਮਾਰਦਾ। ਤੇ ਥੱਲੇ ਆਪਾਂ ਜੋੜਾ ਲਾਇਆ ਟੈਡੀਆਂ ਦਾ, ਠੀਕ ਹੈ। ਆਹ ਵਾਲਾ ਕਬੂਤਰ ਆਪਣਾ, ਕਬੂਤਰੀ ਆਪਣੇ ਦੋਸਤ ਦੀ ਆ, ਠੀਕ ਹੈ ਇਹ ਵੀ। ਚਲੋ ਜੀ, ਦੂਜਾ ਜੋੜਾ ਇਹ ਹੋ ਗਿਆ, ਪਹਿਲਾ ਆਪਣਾ ਉੱਪਰਲਾ, ਦੂਜਾ ਆਹ, ਤੀਜਾ ਜੋੜਾ ਤੁਹਾਨੂੰ ਦਿਖਾਉਣੇ ਆ ਖੋਲ ਕੇ, ਠੀਕ ਹੈ। ਆ ਜਾਓ ਬਈ। ਤੇ ਆਪਾਂ ਮਤਲਬ ਇਹ ਜੋੜੇ ਲੱਗ ਗਏ, ਮੈਂ ਕਹਿੰਦਾ ਨਾ ਇਹਨਾਂ ਨੂੰ ਕੋਈ ਖੁੱਡਾ ਵਿਹਲਾ ਹੋ ਗਿਆ ਨਾ, ਆਪਾਂ ਉਹਦੇ ਵਿੱਚ ਛੱਡ ਦਾਂਗੇ, ਠੀਕ ਹੈ। ਲਓ ਜੀ, ਇੱਕ ਜੋੜਾ ਆਪਾਂ ਲਾਇਆ ਆਪਦੇ ਕਾਲੀਆਂ ਅੱਖਾਂ ਦਾ ਆਪਣਾ ਕਬੂਤਰ ਆ, ਠੀਕ ਹੈ, ਵੱਡਾ। ਤੇ ਆਪਣੇ ਕੋਲੇ ਆਹ ਕਬੂਤਰੀ ਆ, ਲਾਲ ਚੀਨੀ ਕਬੂਤਰੀ ਆ, ਕੱਚੀ ਪੀਲੀ ਅੱਖ ਹੈ ਇਹਦੀ, ਠੀਕ ਹੈ। ਅੱਖ ਦਿਖਾ ਦੀ ਜੇ ਦੇਖ ਗਈ ਤਾਂ ਇੱਕ ਸਾਈਡ ਤੋਂ, ਬਾਕੀ ਇਹਦੀਆਂ ਵੀਡੀਓ ਬਹੁਤ ਆਈਆਂ ਹੋਈਆਂ, ਕੱਚੀ ਪੀਲੀ ਦੇਖ ਗਈ, ਠੀਕ ਹੈ। ਆਹ ਜੋੜਾ ਲਾਤਾ ਐਤਕੀ, ਦੇਖੋ ਕੀ ਰਿਜ਼ਲਟ ਦਿੰਦਾ, ਠੀਕ ਹੈ ਆਪਾਂ ਨੂੰ। ਤੇ ਬਾਕੀ ਆ ਹੇਠਲਾ ਆਪਾਂ ਇੱਕ ਜੋੜਾ ਲਾਇਆ ਆ, ਆਪਣੀ ਰੱਤੀ ਕਬੂਤਰੀ ਆ, ਸਲੇਟੀ ਰੰਗੀ, ਡੱਬਾ ਆਪਣਾ ਵੱਡਾ ਕਬੂਤਰ ਆ, ਠੀਕ ਹੈ। ਜਿਹੜੀ ਪਹਿਲਾਂ ਇਹਦੇ ਨਾਲ ਕਬੂਤਰੀ ਲਾਈ ਸੀ, ਉਹ ਇਹਨਾਂ ਦੀ ਮਾਂ ਲਾਈ ਸੀ, ਆ ਇਹਦੀ ਰੱਤੀ ਦੀ ਮਾਂ ਲਾਈ ਸੀ ਇਹਦੇ ਨਾਲ, ਉਹਦੇ ਬੱਚੇ ਬਹੁਤ ਰਿਜ਼ਲਟ ਦਿੰਦੇ ਪਏ ਸੀਗੇ। ਫਿਰ ਉਹ ਬੱਚੇ ਕਢਾਉਣ ਵਾਸਤੇ ਮੁੰਡਾ ਲੈ ਕੇ ਗਿਆ ਆਪਣੇ ਤੋਂ, ਫਿਰ ਤਾਂ ਮੈਂ ਕਿਹਾ ਚੱਲ ਇਹਦੀ ਧੀ ਲਾ ਦਿੰਦੇ ਹਾਂ ਉਹ ਕਬੂਤਰੀ ਦੀ, ਹੈ ਨਾ, ਕੀ ਪਤਾ ਰਿਜ਼ਲਟ ਮੈਚ ਹੀ ਕਰ ਜੇ ਆਪਣਾ, ਹੈ ਨਾ। ਬਾਕੀ ਆਪਾਂ ਚਾਰ ਜੋੜਿਆ ਨਵੇਂ ਲਾਏ ਸੀਗੇ, ਤੇ ਬਾਕੀ ਹੁਣ ਬਸ ਇਹਨਾਂ ਵਾਸਤੇ ਨਾ ਪਾਣੀ ਪੀਣ ਵਾਸਤੇ ਆਪਾਂ ਕੁੱਜੀਆਂ ਲੈ ਆਵਾਂਗੇ ਅੱਜ, ਜਾਂ ਹਾਂ ਅੱਜ ਲੈ ਆਉਂਗਾ ਮੈਂ, ਠੀਕ ਹੈ। ਉਹ ਫਿਰ ਇਹਨਾਂ ਦੇ ਵਿੱਚ ਮਤਲਬ ਚੌਵੀ ਘੰਟੇ ਪਈਆਂ ਰਿਹਾ ਕਰਨਗੀਆਂ, ਜਦੋਂ ਵੀ ਮੰਨ ਲਓ ਬੱਚੇ ਬੁੱਚੇ ਕੱਢਣਗੇ ਜੋ ਵੀ, ਹੈ ਨਾ, ਉਦੋਂ ਆਪਦਾ ਪਾਣੀ ਪੂਣੀ ਪੀ ਲਿਆ ਕਰਨਗੇ। ਵੈਸੇ ਗਰਮੀ ਜ਼ਿਆਦਾ ਆ ਨਾ, ਫਿਰ ਪਾਣੀ ਇਹਨਾਂ ਵਾਸਤੇ ਚੌਵੀ ਘੰਟੇ ਹੋਣਾ ਚਾਹੀਦਾ ਵਾ। ਤੇ ਬਾਕੀ ਆ ਆਪਣੇ ਦੂਸਰੇ ਆ, ਇਹ ਮੈਂ ਤਾਂ ਜੋੜਾ ਲਾਇਆ, ਮੈਂ ਚੱਲ ਟੈਡੀ ਦੇਖ ਲਾਂਗੇ, ਕੀ ਪਤਾ ਟੈਡੀ ਵਾਲਾ ਬਲੱਡ ਲਾਈਨ ਆ ਜੇ ਮਾੜੀ ਮੋਟੀ, ਹੈ ਨਾ, ਸੇਮ ਬੱਚਾ ਕੱਢ ਲੇ, ਤੇ ਨਾਲੇ ਪਤਾ ਚੱਲ ਜੂ ਆਪਾਂ ਨੂੰ ਹਾਂ ਵੀ ਕਿੰਨੇ ਕੁ ਉੱਡਦੇ ਕਿੰਨੇ ਕੁ ਨਹੀਂ ਉੱਡਦੇ। ਬਾਕੀ ਆਹ ਜੋੜਾ ਆਪਾਂ ਐਤਕੀ ਆਪ ਹੋਰ ਤਰ੍ਹਾਂ ਦਾ ਲਾਇਆ ਆ। ਪਹਿਲਾਂ ਇਹਦਾ ਜੋੜਾ ਆਪਾਂ ਲਾ ਕਾਲੀ ਚੀਨੀ ਕਬੂਤਰੀ ਸੀ ਖੱਟੀਆਂ ਅੱਖਾਂ ਦੀ, ਜਿਹੜੀ ਆਪਾਂ ਉਡਾਉਂਦੇ ਹੁੰਦੇ ਸੀ, ਠੀਕ ਹੈ, ਉਹਦੇ ਨਾਲ ਸੀ, ਉਹਦੇ ਨਾਲ ਆਪਾਂ ਢਾਹ ਤਾ, ਕਿਉਂਕਿ ਉਹ ਉੱਚੇ ਜ਼ਿਆਦਾ ਜਾਂਦੇ ਸੀਗੇ ਤੇ ਘੰਟਾ ਘੰਟਾ ਵਾਪਸ ਨਹੀਂ ਬੱਚੇ ਉਹਦੇ ਥੱਲੇ ਆਉਂਦੇ ਸੀ, ਰਹਿੰਦੇ ਉੱਪਰ ਹੀ ਸੀ, ਠੀਕ ਹੈ। ਫਿਰ ਮੈਂ ਤਾਂ ਨਹੀਂ, ਉੱਡਦਾ ਹੀ ਸੋਹਣਾ ਸੀਗਾ, ਇਸ ਲਈ ਮੈਂ ਥੋੜ੍ਹੇ ਜਿਹੇ ਐਤਕੀ ਚੇਂਜ ਕਰਤਾ। ਉਹਦਾ ਨਾਲ ਹੋਰ ਕੋਈ ਕਬੂਤਰ ਲਾ ਦਾਂਗੇ ਆਪਾਂ, ਠੀਕ ਹੈ, ਜਿਹੜਾ ਠੰਡਾ ਹੋਇਆ। ਬਾਕੀ ਮੌਸਮ ਅੱਜ ਹਜੇ ਤੱਕ ਤਾਂ ਠੀਕ ਆ। ਆਹ ਕੀ ਹੋ ਗਿਆ, ਧੁੰਦਲਾ ਧੁੰਦਲਾ ਹੋ ਗਿਆ ਸੀ।
ਲਓ, ਤੇ ਉਹ ਕਬੂਤਰ ਬੈਠਾ ਬੱਚਾ ਆਪਣਾ, ਠੀਕ ਹੈ। ਤੇ ਆਪਾਂ ਯਾਰ ਮੈਂ ਤਾਂ ਤਾਂ ਨਹੀਂ ਵੀਡੀਓ ਵੀਡੀਓ ਪਾਉਂਦਾ ਪਿਆ ਹਨਾ, ਕਿਉਂਕਿ ਆਪਣੇ ਕੋਲੇ ਫੋਨ ਤਾਂ ਹੈ ਨਹੀਂ, ਸ਼ੋਰ ਜਾ ਵੜਿਆ ਸੀ ਮਾਤਾ ਤੇ, ਤੇ ਮੈਂ ਚੱਲ ਜਿੱਦਣ ਆਇਆ ਹੁਣ ਉਦਣ ਵੀਡੀਓ ਪਾ ਦਾਂਗੇ ਹਨਾ। ਫਿਰ ਕੱਲ੍ਹ ਨਾਲੇ ਮੈਂ ਜੋੜੇ ਲਾਤੇ, ਫਿਰ ਮੈਂ ਵੀਡੀਓ ਪਾਤੀ, ਠੀਕ ਹੈ ਅੱਜ। ਤੇ ਹੋਰ ਦੱਸੋ ਬਾਈ, ਸਾਰੇ ਵੀਰ ਭਰਾ ਬਹੁਤ ਵਧੀਆ ਹਨਾ, ਘਰ ਪਰਿਵਾਰ ਵਧੀਆ ਹੋਣਗੇ ਸਾਰੇ ਵੀਰ ਭਰਾਵਾਂ ਦੇ। ਤੇ ਫਿਰ ਮਿਲਦੇ ਆ ਤੁਹਾਨੂੰ ਸਾਰੇ ਵੀਰ ਭਰਾਵਾਂ ਨੂੰ ਅਗਲੀ ਵੀਡੀਓ ਦੇ ਵਿੱਚ, ਤੇ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਨਵੀਆਂ ਵੀਡੀਓ ਨੂੰ ਦੇਖਣ ਵਾਸਤੇ। ਓਕੇ ਬਾਈ ਜੀ।